ਤੁਸੀਂ ਕਿਸੇ ਨੂੰ ਇੰਨੀ ਥ੍ਰੈਟਿੰਗਸ ਦਿੰਨੇ ਹੋ ਤੁਸੀਂ ਉੱਥੋਂ ਵੀ ਡਿਪੋਰਟ ਹੋ ਸਕਦੇ ਹੋ ਬੈਠੇ ਚਲੋ ਆਪਾਂ ਇੱਕ ਐਗਜ਼ਾਮਪਲ ਮੰਨ ਵੀ ਲੈਨੇ ਆ ਕਿ ਪੰਨਾ ਸਿੱਧੂ ਅੱਛੇ ਕੰਮ ਕਰ ਰਿਹਾ ਚਲ ਆਪਾਂ ਮੰਨ ਲੈਨੇ ਆ ਪ੍ਰੋਤੇਪਾ ਜਿਹਾ ਦੇਖੀਏ ਤੁਸੀਂ ਤੁਸੀਂ ਕਿੰਨੇ ਵੀ ਚੰਗੇ ਤੇ ਭਲਾਈ ਦੇ ਕੰਮ ਕਰਦੇ ਹੋ ਪਰ ਜੇ ਤੁਹਾਡਾ ਭਾਸ਼ਾ ਇੰਨੀ ਗੰਦੀ ਗੁੰਡਾਗਰਦੀ ਬਦਮਾਸ਼ੀ ਵਾਲੀ ਜਿਹਨੇ ਖੜੇ ਨੂੰ ਧਮਕੀਆ ਦੇਣੀ ਆ ਤੁਹਾਡਾ ਉਹ ਸਾਰਾ ਚੰਗਾ ਕੰਮ ਕੀਤਾ ਵੀ ਖੂਚ ਪੈ ਜਾਂਦਾ ਦੂਜੀ ਗੱਲ ਇਹ ਭਾਨੇ ਸਿੱਧੂ ਦੇ এডਿਕੇਸ਼ਨ ਕੀ ਹੈ ਇਹ ਕਿਹੜੀ ਜਮਾਤ ਤੱਕ ਪੜਿਆ ਹੈ ਤੇ ਕਿੰਨੇ ਵਿੱਚ ਸਕੂਲ ਚੋਂ ਨਿਕਲ ਗਿਆ ਸੀ ਮੈਂ ਦੀ ਲਾਈਫ ਦੀ ਸਟਰਗਲ ਦੀ ਵੀ ਵੀਡੀਓ ਦੇਖੀ ਹੈ ਵੀ ਕਹਿੰਦਾ ਬਚਪਨ ਚ ਦੀ ਮਾਤਾ ਜੀ ਗੁਜ਼ਰ ਗਏ ਸੀ ਚਲੋ ਮਾਂ ਕਦੇ ਕਿਸੇ ਬੱਚੇ ਦੀ ਛੋਟੀ ਉਮਰ ਚ ਨਾ ਜਾਵੇ ਬੱਚੇ ਆਸਤੇ ਸਰਵਾਈਵ ਕਰਨ ਔਖਾ ਹੋ ਜਾਂਦਾ ਕਿਉਂਕਿ ਮਾਂ ਮਾਈ ਹੁੰਦੀ ਹੈ ਕਹਿੰਦਾ ਵੀ ਇਹ ਰੋਟੀ ਪਾਣੀ ਆਪ ਬਣਾਉਂਦਾ ਰਿਹਾ ਛੋਟੀ ਉਮਰ ਚ ਆਪਣੇ ਭੈਣ ਭਣ ਰੋਟੀ ਪਾਣੀ ਬਣਾ ਕੇ ਦਿੰਦਾ ਰਿਹਾ ਇਹਦੀਆਂ ਭੈਣਾਂ ਹੈ ਵਈਆਂ ਮੈਂ ਸਾਰਾ ਕੁਝ ਓਵਰঅল ਸਾਰਾ ਕੁਝ ਦੇਖਿਆ ਚਲੋ ਜੇ ਤੁਸੀਂ ਕਹਿੰਦੇ ਹੋ ਵੀ ਸਾਰੇ ਮੈਂ ਸਭ ਦੇ ਮੈਸੇਜ ਵੀ ਪੜੇ ਜੋ ਮੈਨੂੰ ਆਇਆ ਕਿ ਨਹੀਂ ਮੈਡਮ ਜੇ ਤੁਸੀਂ ਇਸ ਵਾਰ ਗਲਤ ਹੋ ਪਾਣਾ ਸਿੱਧੇ ਨੇ ਕੋਸ਼ ਗਲਤ ਕੀਤਾ ਉਹ ਲੋਕਾਂ ਦੇ ਫਸੇ ਹੋਏ ਪੈਸੇ ਦਵਾਉਂਦਾ ਸੀ ਮੈਂ ਉਹਦੀ ਹਰ ਇੱਕ ਵੀਡੀਓ ਦੇਖੀ ਹੈ ਲੋਕਾਂ ਜਿਹੜੀ ਸੋਸ਼ਲ ਮੀਡੀਆ ਤੇ ਪਾਏ ਆ ਜਨਾਨੀਆਂ ਨਾਲ ਬੋਲਣ ਦਾ ਤਰੀਕਾ ਵੈਰੀ ਬੈਡ ਵੈਰੀ ਰੋਂਗ ਮਤਲਬ ਉਹ ਆਇਡੈਂਟੀ ਵਾਲੇ ਕੰਮ ਦੇ ਐਸਾ ਦਿਵਾਲੇ ਹੋ ਗਿਆ ਸੀ ਬਸ ਜਿਹੜੇ ਜਿਹੜੇ ਏਜੰਟਾਂ ਨੇ ਪੈਸਾ ਮਾਰੇ ਆ ਮੈਂ ਹੀ ਦਵਾਉਂਗਾ ਵੀ ਮੈਂ ਸ਼ਾਇਦ ਕੋਈ ਮਹਾਰਾਜਾ ਦਰਨਜੀਤ ਸਿੰਘ ਬਣ ਗਿਆ ਸੰਘਾਸ਼ਨ ਆ ਗਿਆ ਫਿਰ ਉਹਨੇ ਇੱਕ ਥ੍ਰੈਟਿੰਗ ਦਿੱਤੀ ਸੀ ਪੰਜਾਬ ਪੁਲਿਸ ਨੂੰ ਵੀ ਕਿ ਗੋਡਿਆਂ ਤੇ ਲਾ ਦੂੰਗਾ ਪੰਜਾਬ ਪੁਲਿਸ ਨੂੰ ਫਿਰ ਥ੍ਰੈਟਿੰਗ ਦਿੱਤੀ ਉਹਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਕਿ ਭਗਵੰਤ ਵਰਦੀ ਰੇਲ ਬਣਾ ਦੂੰਗਾ ਉਹ ਜੇ ਚ ਪਾ ਲੂੰਗਾ ਪਤਾ ਨਹੀਂ ਕੀ ਕੀ ਮਤਲਬ ਉਹ ਤਾਂ ਐਕੂਰੇਟ ਤਾਂ ਅਲਫਾਜ਼ ਮੈਂ ਵੀ ਨਹੀਂ ਬੋਲ ਪਾ ਰਹੀ ਕਿਉਂਕਿ ਇੰਨਾ ਕੁਝ ਉਹਨੇ ਬੋਲਿਆ ਕਿ ਮੈਨੂੰ ਵੀ ਯਾਦ ਨਹੀਂ ਪੁਲਿਸ ਪ੍ਰਸ਼ਾਸਨ ਨੂੰ ਠੋਕ ਦੂੰਗਾ ਅੱਡੀਆਂ ਚਕਾ ਦੂੰਗਾ ਮਤਲਬ ਤੁਸੀਂ ਜਿਹੜੇ ਮੁਲਕ ਚ ਰਹਿੰਦੇ ਹੋ ਉਸੇ ਮੁਲਕ ਦੇ ਪ੍ਰਸ਼ਾਸਨ ਤੇ ਜਿਸ ਟਾਈਮ ਜਿਹੜੀ ਸਰਕਾਰ ਆ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਤੇਰੀਆਂ ਹੱਡੀਆਂ ਚ ਕਾ ਦੂੰ ਤੈਨੂੰ ਠੋਕ ਦਾਂਗੇ ਅਸੀਂ ਤੈਨੂੰ ਐਂ ਕਰ ਦਾਂਗੇ ਪੰਜਾਬ ਪੁਲਿਸ ਨੂੰ ਕਰ ਦਾਂਗੇ ਇੱਕ ਵੀਡੀਓ ਹੋਰ ਸੁਣੀ ਜਿਹਦੇ ਵਿੱਚ ਕਹਿੰਦੇ ਆਸਟ੍ਰੇਲੀਆ ਕਿਸੇ ਨੂੰ ਫੋਨ ਲਾ ਕੇ ਕਹਿੰਦਾ ਭਾਨਾ ਸਿੱਧੂ ਕਿ ਪੰਜਾਬ ਪੁਲਿਸ ਤਾਂ ਮੇਰੇ ਜੇਬ ਚ ਰੱਖਦਾ ਸੋ ਇਹ ਹਰਕਤਾਂ ਹੈਗੀਆਂ ਬਿਲਕੁਲ ਅਨਐਜੂਕੇਟਿਡ ਬੰਦੇ ਦੀਆਂ ਗਵਾਰ ਜਿਹਨੂੰ ਪਿੰਡ ਦਾ ਗਵਾਰ ਕਹਿ ਦਿੰਦੇ ਆਪਾਂ ਪੰਜਾਬੀ ਚ ਦਿਮਾਗੀ ਤੌਰ ਤੇ ਜਿਹਨੂੰ ਆਪਾਂ ਪੈਦਲ ਕਹਿੰਦੇ ਆ ਔਰ ਲੈਂਗੁਏਜ ਇੰਨੀ ਕੁ ਆ ਪੱਦਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹਦੀ ਮਾਤਾ ਜੀ ਬਚਪਨ ਚ ਗੁਜ਼ਰ ਗਈ ਸੀ ਮੈਨੂੰ ਉਸ ਚੀਜ਼ ਦਾ ਥੋੜਾ ਜਿਹਾ ਅਫਸੋਸ ਹੈ ਕਿ ਸ਼ੈਤਾਈ ਇਹਦੀ ਲੈਂਗੁਏਜ ਇੰਨੀ ਗੰਦੀ ਆ ਕਿਉਂਕਿ ਜਿਹੜੀ ਮਾਂ ਹੁੰਦੀ ਉਹ ਸੰਸਕਾਰ ਦਿੰਦੀ ਆ ਬੱਚਿਆਂ ਨੂੰ ਕੀ ਵੱਡੇ ਨੂੰ ਐਦਾਂ ਨਹੀਂ ਪੁੱਤ ਬੋਲਣਾ ਖਰੇਕ ਦਿੱਤੀ ਭੈਣ ਦੀ ਇੱਜ਼ਤ ਕਰਨੀ ਆਪਣੇ ਘਰ ਵੀ ਪਹਿਣਾ ਦੋ ਕਿਸੇ ਦੀ ਦਿੱਤੀ ਭੈਣ ਨੂੰ ਤੱਕਣਾ ਨਹੀਂ ਹਮੇਸ਼ਾ ਮਾਵਾਂ ਇਹੀ ਸੰਸਕਾਰ ਆਪਣੇ ਧੀਆਂ ਪੁੱਤਾਂ ਨੂੰ ਦਿੰਦੀਆਂ ਕਿ ਸਾਡੇ ਪੁੱਤ ਜਿੱਥੇ ਵੀ ਜਾਣ ਰਿਸ਼ਤਿਆਂ ਚ ਬਹਿਣ ਉੱਥੇ ਲੋਕ ਸਮਾਜ ਉਹਨਾਂ ਦੀ ਤਾਰੀਫ਼ ਕਰੇ ਦਿਵਾਕਿਆ ਦੀ ਮਾਂ ਨੇ ਵੀ ਇਹਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਪਰ ਉਹਦੀ ਮਾਈ ਚਲੇ ਗਏ ਤੇ ਸੰਸਕਾਰ ਦੇਣੇ ਕਿਹੜੇ ਸੀ ਇਹ ਮਜ਼ਾਕ ਦੀ ਗੱਲ ਨਹੀਂ ਸੀਰੀਅਸ ਮੁੱਦਾ ਹੈ ਚਲੋ ਮੰਨ ਲਿਆ ਰਾ ਪਟਕ ਗਿਆ ਗੁੰਡਾਗਰਦੀ ਬਦਮਾਸ਼ੀ ਤੇ ਆ ਗਿਆ ਖੁੱਲੇ ਆਮ ਤੁਸੀਂ ਜਿਹੜੇ ਮੁਲਕ ਚ ਰਹਿ ਰਹੇ ਹੋ ਜਿਹੜੇ ਪ੍ਰੋਵੈਂਸ ਚ ਰਹਿ ਰਹੇ ਹੋ ਤੁਸੀਂ ਉੱਥੇ ਉਹਨਾਂ ਦੇ ਸਰਕਾਰਾਂ ਨੂੰ ਚੈਲੰਜ ਕਰ ਰਹੇ ਹੋ ਛਿੱਤਰ ਤਾਂ ਪੈਣਗੇ ਫਿਰ ਹੁਣ ਅਸੀਂ ਕੈਨੇਡਾ ਚ ਬੈਠੇ ਆ ਅਮਰੀਕਾ ਚ ਬੈਠੇ ਆ ਇੰਗਲੈਂਡ ਚ ਬੈਠੇ ਆ ਚਾਹਿਆ ਸੀ ਉੱਥੋਂ ਦੇ ਕਿਸੇ ਐਮਟਪੀ ਨੂੰ ਜਾਂ ਉੱਥੋਂ ਦੇ ਪੀਐਮ ਨੂੰ ਅਸੀਂ ਇਦਾਂ ਚੈਲੰਜ ਦੇਈਏ ਇਦਾਂ ਥ੍ਰੈਟਿੰਗਸ ਦੇਈਏ ਆਫਕੋਰਸ ਉਹ ਸਾਡੇ ਨਾਲ ਵੀ ਹੀ ਕੁੱਤੇ ਖਾਣੇ ਕਰਨਗੇ ਸਾਨੂੰ ਵੀ ਇੱਥੇ ਚੱਕ ਕੇ ਅੰਦਰ ਮਾਰਿਆ ਜਾਊਗਾ ਔਰ ਸਾਡੇ ਨਾਲ ਇਸ ਢੰਗ ਦੀ ਰਾਜਨੀਤੀ ਹੋਊਗੀ ਕਿ ਸਾਡੇ ਵਾਸਤੇ ਛੁੱਟਣਾ ਔਖਾ ਹੋ ਜਾਊਗਾ ਇਸ ਢੰਗ ਦੇ ਤੁਹਾਡੇ ਉੱਪਰ ਪਰਚੇ ਪੈਣਗੇ ਕਿ ਇੱਕ ਪਰਚਾ ਹਟੂਗਾ ਇੱਕ ਦੀ ਬੇਲ ਹੋਏਗੀ ਦੂਜਾ ਫਿਰ ਬਣ ਜਾਏਗਾ ਸੋ ਜਿਹੜਾ ਬੰਦਾ ਅੱਗ ਨਾਲ ਖੇਲਦਾ ਹੈ ਨਾ ਉਹ ਇੱਕ ਗੱਲ ਯਾਦ ਰੱਖੇ ਫਿਰ ਅੱਗ ਨਾਲ ਹੱਥ ਤਾਂ ਮਚਨੇ ਮਚਨੇ ਕਈ ਵਾਰ ਜਿਸਮ ਵੀ ਮਚ ਜਾਂਦਾ ਸੋ ਪੰਜਾਬ ਪੁਲਿਸ ਨੂੰ ਪ੍ਰਸ਼ਾਸਨ ਨੂੰ ਗਲਤ ਗਾਲਾਂ ਕੱਢਣੀਆਂ ਹੈ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣੀਆਂ ਕਿ ਫਲਾਨਾ ਐਸਪੀ ਤਾਂ ਗੋਡੇ ਥੱਲੇ ਲੈ ਆ ਲਿਆ ਤਾਂ ਮੇਰੀ ਜੇਬ ਚ ਫਲਾਨਾ ਤੇਂਕੜਾ ਪੁਲਸ ਕੋਲ ਪਾਵਰ ਹੁੰਦੀ ਆ ਇਹ ਗੱਲ ਮੇਰੀ ਯਾਦ ਰੱਖਿਓ ਜਦੋਂ ਪੁਲਿਸ ਏਕਾ ਕਰਲੇ ਨਾ ਏਕਾ ਕਰਲੇ ਅਗਰ ਸਾਰੀ ਪੁਲਿਸ ਉਹਦੇ ਮੂਰੇ ਵੱਡੇ ਵੱਡੇ ਐਮਐਲਏ ਐਮਪੀ ਕੁਛ ਵੀ ਹੋਣ ਉਹ ਛੋਟੇ ਪੈ ਜਾਂਦੇ ਆ ਫਿਰ ਸੋ ਪੁਲਿਸ ਨੂੰ ਕਦੀ ਲਲਕਾਰਨਾ ਨਹੀਂ ਚਾਹੀਦਾ ਹੁਣ ਜਿਹੜੀ ਉਹਦੇ ਖਾਤਰਦਾਰੀ ਉਹ ਪੁਲਿਸ ਵਾਲੇ ਕਰ ਰਿਹਾ ਕਿਉਂ ਕਰ ਰਿਹਾ ਕਿਉਂਕਿ ਲੋਕਾਂ ਨੂੰ ਲੈ ਅਧੀਆਂ ਗੱਲਾਂ ਪਤਾ ਹੈ ਜਿਹੜੇ ਉਹਦੇ ਬਹੁਤ ਵੱਡੇ ਫੈਨ ਬਣੇ ਆ ਭਾਨੇ ਦੇ ਤੁਸੀਂ ਉਹਨਾਂ ਦੀ ਗਿਣਤੀ ਕਰਕੇ ਦੇਖਿਓ ਸਾਰੇ ਪਿੰਡਾਂ ਦੇ ਆ ਕੋਈ ਵੀ ਐਜੂਕੇਟਿਡ ਬੰਦਾ ਉਹਦੇ ਮਗਰ ਨਹੀਂ ਆ ਅੱਜ ਜਿੰਨੇ ਬਾਹਰ ਬੈਠੇ ਆ ਚੈਟਲੀਆ ਪੁਰਤਗਾਲ ਇੱਕ ਦੋ ਹੈਗੇ ਜਿਹੜੇ ਮੈਨੂੰ ਛੱਕੇ ਜੇ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਆ ਉਹ ਛੱਕੇ ਵੀ ਸਾਰਿਆਂ ਨਾਲ ਐਜੂਕੇਟਡ ਆ ਉਹਨਾਂ ਨੂੰ ਕੋਈ 10ਵੀਂ ਦਾ ਸਰਟੀਫਿਕੇਟ ਨਹੀਂ ਹੋਣਾ ਕੋਈ ਇੰਗਲਿਸ਼ ਤਾਂ ਉਹਨਾਂ ਨੂੰ ਵਰਡਸ ਨਹੀਂ ਆਉਂਦੇ ਬੋਲਣੇ ਕੋਈ ਉਹਨਾਂ ਨੂੰ ਐਟੀਕੈਟਸ ਨਹੀਂ ਆ ਕੋਈ ਮੈਨਰਸ ਨਹੀਂ ਆ ਸੋ ਇਹਦੇ ਜਿੰਨੇ ਵੀ ਫੈਨ ਫੋਲੋ ਸਾਰੇ ਆਲਮੋਸਟ ਪਿੰਡਾਂ ਤੋਂ ਹੀ ਆ ਰੀਜ਼ਨ ਕੀ ਹੈ ਸਾਡੇ ਪਿੰਡ ਵਾਲੇ ਇੰਨੀ ਛੇਤੀ ਆਪਣਾ ਕਿਸੇ ਨੂੰ ਰੱਬ ਬਣਾ ਲੈਂਦੇ ਆ ਆਪਣਾ ਕਿਸਨੂੰ ਆਪਣਾ ਦੇਵਤਾ ਬਣਾ ਕੇ ਖੜੇ ਹੋ ਜਾਂਦੇ ਆ ਵੀ ਬਸ ਆਹੀ ਬੰਦਾ ਬੱਲੇ ਬੱਲੇ ਹੋਣ ਇਹਨੂੰ ਜਿਤਾ ਦਈਏ ਇਹਨੂੰ ਐਮਪੀ ਐਮਐਲਏ ਕੁਛ ਬਣਾ ਦਈਏ ਕਿਉਂਕਿ ਜਿਹੜੇ ਪਿੰਡਾਂ ਦੀ ਜਨਤਾ ਹੈ ਆਲਮੋਸਟ ਜਿਹੜੇ ਦੇਖੋ ਨਵੇਂ ਜਿਹੜੇ ਪਿੰਡਾਂ ਦੇ ਬੱਚੇ ਆ ਉਹ ਪੜ ਗਏ ਉਲਟਾ ਉਹ ਆਈਲੈਂਡਸ ਕਰ ਕਰ ਵਿਦੇਸ਼ਾਂ ਚ ਪਹੁੰਚ ਗਏ ਪਰ ਜਿਹੜੀ ਥੋੜੀ ਜਿਹੀ ਪਿੱਛੇ ਹੀ ਜਨਸੰਖਿਆ 1980 ਦੀ ਲਾ ਲਓ ਉਸ ਤੋਂ ਪਹਿਲੇ ਦੀ ਵੀ ਲਾ ਲਓ ਉਹ ਹੈਗੇ ਆ ਅਨਐਜੂਕੇਟਿਡ ਲੋਕ ਤੋਂ ਉਹਨਾਂ ਨੂੰ ਬਸ ਇਹ ਹੁੰਦਾ ਔਰ ਕੁਝ ਜਿਹੜੀ ਨਵੀਂ ਪਨੀਰੀ ਆ ਨਵੇਂ ਬੱਚੇ ਵੀ ਦਿਖਾ ਦੇਣੀ ਜਿਨ੍ਹਾਂ ਨੇ 10ਵੀਂ ਵੀ ਨਹੀਂ ਕੀਤੀ ਉਹ ਇੰਡੀਆ ਪੰਜਾਬ ਚ ਹੀ ਬੈਠੇ ਜਿਹੜੇ ਨਹੀਂ ਪੜ੍ਹ ਕੇ ਰਾਜੀ ਪਿੰਡ ਵਾਲੇ ਮੁੰਡੇ ਜ਼ਿੰਮੇਵਾਰ ਦੇ ਬੱਚੇ ਕਿ ਨਹੀਂ ਪੜ੍ਹ ਕੇ ਰਹਿ ਜੀ ਵੈਸੇ ਵੀ ਜ਼ਿੰਮੇਵਾਰੀ ਕਰ ਲਾਂਗੇ ਚਲੋ ਹਰ ਇੱਕ ਬੰਦੇ ਦਾ ਦਿਮਾਗ ਹੁੰਦਾ ਵੀ ਨਹੀਂ ਪੜਾਈ ਚ ਉਹ ਬੱਚੇ ਆ ਨੂੰ ਲੱਗਦਾ ਹੈ ਵੀ ਬਸ ਜਿਹੜਾ ਗੁੰਡਾਗਰਦੀ ਬਦਮਾਸ਼ੀ ਰਿਵਾਲਵਰ ਚੱਕ ਲੋ ਕਿਰਪਾਨਾ ਚੱਕ ਲੋ ਥਿਸ ਇਜ਼ ਅ ਲਾਈਫ ਵੀ ਇਹ ਲਾਈਫ ਆ ਐਡਾ ਗੁੰਡਾਗਰਦੀ ਕਰਨ ਨਾਲ ਸਮਾਜ ਤੁਹਾਡੇ ਪੈਰਾ ਤੇ ਪਏਗਾ ਤੁਹਾਨੂੰ ਬੱਲੇ ਬੱਲੇ ਮਿਲੂਗੀ ਵਾਹ ਵਾਹ ਮਿਲੂਗੀ ਦੇਖੋ ਉਹ ਟਾਈਮ ਰਾਜਾ ਮਾਰਿਆ ਜਿਹਦੇ ਟਾਈਮ ਚ ਬਦਮਾਸ਼ੀਆਂ ਹੁੰਦੀਆਂ ਸੀ ਪਰ ਹੁਣ ਟਾਈਮ ਬਦਲ ਗਿਆ ਹੁਣ ਲੋਕੀ ਆਪਣੀ ਆਵਾਜ਼ ਨੂੰ ਚੱਕਣਾ ਆਪਣੇ ਹੱਕ ਪਿੱਛੇ ਲੜਨਾ ਸਿੱਖ ਚੁਕੇ ਆ ਹੁਣ ਲੋਕ ਨਹੀਂ ਦਬਦੇ ਹੁਣ ਤੁਸੀਂ ਬਦਮਾਸ਼ੀ ਗੁੰਡਾਗਰਦੀ ਕਿੰਮੇ ਭਾਨੇ ਸਿੱਧੂ ਦੇ ਕੱਲ ਵੀਡੀਓ ਦੇਖੀਓ ਕਿਸੇ ਨੂੰ ਧਮਕੀ ਦੇ ਰਿਹਾ ਉਹ ਬੰਦਾ ਕਹਿੰਦਾ ਆ ਜਾ ਫਿਰ ਲੈਲਾ ਕਹਿੰਦਾ ਪੈਸੇ ਭਾਨਾ ਨੂੰ ਕਹਿੰਦਾ ਚੱਲ ਐਂ ਕਰੋ ਉਹਦੇ ਘਰ ਦੇ ਮੂਹਰੇ ਬਹਿ ਜਾਓ ਧਰਨੇ ਲਾ ਦਿਓ ਸਾਰੇ ਪਿੰਡ ਚ ਇਹਦੀਆਂ ਵੱਡੀਆਂ ਕਰਕਰ ਫੋਟੋਆਂ ਲਾ ਦਿਓ ਕਿਵੇਂ ਨਹੀਂ ਪੈਸੇ ਦਿੰਦਾ ਇਹ ਕੋਈ ਤਰੀਕਾ ਜੇ ਇਦਾਂ ਪੰਜਾਬ ਦੇ ਵਿੱਚ ਕੱਲਾ ਕੱਲਾ ਬੰਦਾ ਆ ਭਾਨੇ ਵਾਲੇ ਕੰਮ ਕਰਨ ਲੱਗ ਜਾਏ ਫਲਾਨੇ ਦੇ ਘਰ ਦੇ ਬਾਹਰ ਬਹਿ ਜਾਓ ਘਰ ਦੇ ਵਿੱਚ ਵੜ ਜਾਓ ਤਰਨੇ ਲਾ ਦਿਓ ਫਲਾਨੇ ਦੀ ਫੋਟੋ ਇਹ ਤਾਂ ਗੈਰ ਕਾਨੂੰਨੀ ਆ ਇਹਨੂੰ ਟ੍ਰੈਸਪਾਸਿੰਗ ਕਹਿੰਦੇ ਆ ਤੁਸੀਂ ਕਿਸੇ ਦੇ ਘਰ ਦੇ ਮੂਹਰੇ ਬਹਿ ਕੇ ਤਰਨੇ ਨਹੀਂ ਲਾ ਸਕਦੇ ਹੋ ਉਹਨਾਂ ਨੂੰ ਭੱਦਰ ਪਾਸ਼ਾ ਦਾ ਪਯੋਗ ਨਹੀਂ ਕਰ ਸਕਦੇ ਹੋ ਤੁਸੀਂ ਕਿਸੇ ਦੀ ਫੋਟੋਆਂ ਪੋਸਟਰ ਵੱਡੇ ਕਰਕੇ ਇਦਾਂ ਕੰਧਾਂ ਤੇ ਨਹੀਂ ਲਾਈ ਸਕਦੇ ਹੋ ਇਹ ਇਨਲੀਗਲ ਆ ਅਗਲਾ ਤੁਹਾਡੇ ਤੇ ਡੈਫਮੇਸ਼ਨ ਦਾ ਵੀ ਕੇਸ ਪਾ ਸਕਦਾ ਹੈ ਇਹ ਗੱਲ ਮੇਰੀ ਯਾਦ ਰੱਖਿਓ ਕਾਨੂੰਨ ਹੈ ਬਈ ਸੋਸਾਇਟੀ ਦੇ ਪਿੰਡ ਵਾਲੇ ਸਾਡੇ ਵੀਰ ਨੇ ਉਹ ਕਹਿੰਦੇ ਵੀ ਸ਼ਾਇਦ ਕਾਨੂੰਨ ਭਾਨੇ ਵਰਗੇ ਦੀ ਜੇਬਾਂ 'ਚ ਅਸੀਂ ਭਾਨੇ ਨੂੰ ਫੋਲੋ ਕਰਨਾ ਹੈ ਜਾਂ ਅਸੀਂ ਲੱਖੇ ਸਧਾਣੇ ਨੂੰ ਫੋਲੋ ਕਰਨਾ ਹੈ। ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਆਖੀ ਸੀ ਵੀ ਮੇਰੀ ਨਾ ਤਾਂ ਭਾਨੇ ਸਿੱਤੂ ਨਾਲ ਕੋਈ ਦੁਸ਼ਮਣੀ ਹੈ, ਨਾ ਮੇਰੀ ਲੱਖੇ ਸਧਾਣੇ ਨਾਲ ਕੋਈ ਦੁਸ਼ਮਣੀ ਹੈ। ਮੇਰੀ ਦੁਸ਼ਮਣੀ ਹੈ ਉਹ ਲੋਕਾਂ ਨਾਲ ਆ ਜਿਹੜੇ ਕਾਨੂੰਨ ਦੀ ਲੰਘਣਾ ਕਰਦੇ ਆ। ਇੱਕ ਸਿਸਟਮ ਹੁੰਦਾ ਜੇ ਤੁਸੀਂ ਚਾਹੁੰਦੇ ਹੋ ਲੋਕਾਂ ਦੇ ਪੈਸੇ ਮਿਲ ਜਾਣਾ। ਜੇ ਤੁਸੀਂ ਚਾਹੁੰਦੇ ਹੋ ਵੀ ਆਹ ਚੀਜ਼ ਗਲਤ ਹੋ ਰਹੀ ਹੈ ਪੰਜਾਬ 'ਚ। ਤੁਸੀਂ ਪਹਿਲੇ ਆਪਣੀ ਟੀਮ ਬਣਾਓ। ਆਪਣੇ ਇੱਕ NGO ਖੋਲੋ ਉਹਨੂੰ ਪ੍ਰੋਪਰਲੀ ਗਵਰਨਮੈਂਟ ਦੇ ਅੰਦਰ ਉਹਦਾ ਲਾਇਸੈਂਸ ਲਓ ਮਾਨਿਆ ਪ੍ਰਾਪਤੀ ਲਓ ਦੀ ਪਰਮਿਸ਼ਨ ਲਓ ਫਿਰ ਕਾਨੂੰਨ ਨੂੰ ਹੱਥ 'ਚ ਨਾਲੋ ਕਾਨੂੰਨ ਦੇ ਦਾਇਰੇ 'ਚ ਚੱਲ ਕੇ ਇੱਕ ਸਿਸਟਮ ਹੁੰਦਾ ਉਹ ਸਿਸਟਮ ਦੇ ਨਾਲ ਚੱਲੋ ਜਿਹਦੇ ਵਿੱਚ ਤੁਹਾਡੀ ਸਭ ਤੋਂ ੜੀ ਪਹਿਲੀ ਗੱਲ ਆ ਲੈਂਗੁਏਜ ਆਪਣੀ ਲੈਂਗੁਏਜ ਤੇ ਵਰਕਆਊਟ ਕਰੋ ਲਖਸਾ ਦਾ ਨੇ ਇੱਕ ਬਿਆਨ ਚ ਇਹ ਵੀ ਆਖਿਆ ਆ ਵੀ ਭਾਵੇਂ ਸਿੱਧੇ ਨੂੰ ਕਹਿੰਦਾ ਬੋਲਣ ਦਾ ਨਹੀਂ ਪਤਾ ਲੱਗਦਾ ਵੀ ਇਹ ਤੱਤੇ ਸੁਆਦਾ ਮੈਂ ਮੰਨਦਾ ਹੈ ਕਹਿੰਦਾ ਇਹ ਬਹੁਤ ਕਈ ਵਾਰ ਪੁੱਠਾ ਬੋਲ ਪੈਂਦਾ ਉਹ ਕੰਮ ਘੜਾ ਹੋ ਜਾਂਦਾ ਜੀਭ ਵਿੱਚ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਾ ਦਿੰਦੀਆਂ ਲੋਕਾਂ ਦੀਆਂ ਜੀਭ ਗਿੱਲੀ ਥਾਂ ਲੱਗੀ ਹੁੰਦੀ ਹੈ ਤੇ ਸਲਿੱਪ ਵੀ ਹੋ ਜਾਂਦੀ ਹੈ ਬੋਲਦੇ-ਬੋਲਦੇ ਸੋ ਜੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਜਾਂ ਤੁਸੀਂ ਸ਼ਾਰਟ ਟੈਂਪਰ ਹੋ ਤੁਹਾਨੂੰ ਪਤਾ ਨਹੀਂ ਚੱਲਦਾ ਥੈਟਸ ਅ ਵੈਰੀ ਬੈਡ ਤੁਸੀਂ ਫਿਰ ਉੱਤੇ ਜਾ ਕੇ ਖਲਾਸਾ ਲਓ ਆਪਣੀ ਕੋਈ ਕਿਸੇ ਸਾਈਕੋਸਿਸ ਡਾਕਟਰ ਕੋਲ ਜਾਓ ਉਹਦੇ ਕੋਲ ਜਾ ਕੇ ਤੁਸੀਂ ਆਪਣਾ ਉਹਦੇ ਨਾਲ ਕਾਉਂਸਲਿੰਗ ਕਰੋ ਫਿਰ ਉਸ ਚੀਜ਼ ਤੇ ਵਰਕਆਊਟ ਕਰੋ ਵੀ ਤੁਸੀਂ ਕਿਉਂ ਇੰਨਾ ਗੰਦੀ ਲੈਂਗੁਏਜ ਬੋਲਦੇ ਹੋ ਤੁਹਾਨੂੰ ਹਾਈਪਰ ਕਿਉਂ ਹੁੰਨੇ ਹੋ ਤੁਹਾਨੂੰ ਇੰਨੀ ਛੇਤੀ ਗੁੱਸਾ ਕਿਉਂ ਆਉਂਦਾ ਸੋ ਇਹਦੀਆਂ ਦਵਾਈਆਂ ਲਓ ਦਾ ਟ੍ਰੀਟਮੈਂਟ ਕਰੋ ਫਿਰ ਆਓ ਅਸੀਂ ਜੇ ਖੁੱਦਣਾ ਲੋਕਾਂ ਦੀ ਸਮਾਜ ਸੇਵਾ ਬੰਨਾਂ ਸਮਾਜ ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇੰਨੀ ਗੰਦੀ ਲੈਂਗੁਏਜ ਨਾਲ ਇਕੜੇ ਨੂੰ ਧਮਕੀਆਂ ਦੇ ਰਹੇ ਹੋ ਧਮਕੀਆਂ ਦੇਣਾ ਥੈਟਨਸ ਹੈ ਉਹ ਤੇ ਕੇਸ ਬੰਦਾ ਹੈ ਧਮਕੀ ਦਿਓ ਅੱਜ ਮੈਂ ਜਣੇ ਇਕੜੇ ਨੂੰ ਫੋਨ ਕਰਕੇ ਧਮਕੀਆਂ ਦਾ ਫਲਾਣਿਆਂ ਕੱਢ ਪੈਸੇ ਤੈਨੂੰ ਐ ਕਰ ਦੂੰਗਾ ਕਰ ਦੋ ਆਫ ਕੋਰਸ ਮੇਰੇ ਤੇ ਵੀ ਐਕਸ਼ਨ ਲਿੱਤਾ ਜਾਏਗਾ ਮੇਰੇ ਤੇ ਮੈਨੂੰ ਵੀ ਕੋਈ ਚੱਲ ਰਾ ਪੈ ਸਕਦਾ ਕਿ ਲਿਮਟ ਹੁੰਦੀ ਆ ਬੋਲਣ ਦੀ ਪਰ ਜਦੋਂ ਤੁਸੀਂ ਕਿਸੇ ਦੀ ਲਿਮਟ ਕਰਾਸ ਕਰਕੇ ਕਿਸੇ ਦੇ ਪਰਸਨਲ ਅਟੈਕ ਕਰਦੇ ਹੋ ਕਿਸੇ ਦੀ ਪਰਸਨ ਗੱਲਾਂ ਕਰਦੇ ਹੋ ਚਾਹੀ ਤੁਸੀਂ ਕਿਸੇ ਵੀ ਮੁਲਕ 'ਚ ਬੈਠੇ ਹੋ ਤੁਹਾਨੂੰ ਪਤਾ ਹੈ ਉਸ ਮੁਲਕ ਦੀ ਅੰਬੈਸੀ ਵਿੱਚ ਵੀ ਤੁਹਾਡੀ ਕੰਪਲੇਂਟ ਹੋ ਸਕਦੀ ਹੈ ਜਦੋਂ ਤੁਸੀਂ ਕਿਸੇ ਨੂੰ ਐਨੀ ਥ੍ਰੀਟਨਿੰਗਸ ਦਿੰਦੇ ਹੋ ਤੁਸੀਂ ਉੱਥੋਂ ਵੀ ਡਿਪੋਰਟ ਹੋ ਸਕਦੇ ਹੋ ਬੈਠੇ